ਮੇਰਾ ਫਿਲਮਾਂ 'ਚ ਆਉਣ ਦੀ ਵਜ੍ਹਾ neeru bajwa ਜੀ ਹੈ। ਮੇਰੇ ਫਿਲਮ ਦਾ ਪਹਿਲਾ ਸੀਨ ਜਿਮੀ ਸ਼ੇਰਗਿੱਲ ਔਰ ਨੀਰੂ ਜੀ ਦੀ ਫਿਲਮ ਸੀ ਮੇਲ ਕਰਾ ਦੇ ਰੱਬਾ।
ਮੇਲ ਕਰਾ ਦੇ ਰੱਬਾ।
ਹਾਂਜੀ, ਉਹਦੇ ਵਿੱਚ ਮੇਰਾ ਪਹਿਲਾ ਸੀਨ ਸੀ ਤੇ ਮੈਂ ਪਹਿਲੀ ਵਾਰੀ ਕੈਮਰਾ ਫੇਸ ਨੀਰੂ ਜੀ ਨਾਲ ਹੀ ਕੀਤਾ। ਸੋ ਮੇਰਾ ਫਿਲਮਾਂ 'ਚ ਆਉਣ ਦਾ ਜਿਹੜਾ ਮੈਨੂੰ ਮੌਕਾ ਮਿਲਿਆ, ਉਹ ਇਹਨਾਂ ਕਰਕੇ ਹੀ ਮੈਂ ਪ੍ਰਭਾਵਿਤ ਹੋਇਆ, ਇਹਨਾਂ ਤੋਂ ਮੈਂ ਇਨਸਪਾਇਰ ਹੋਇਆ। ਮੇਰਾ ਤਾਂ ਸ਼ੋਅ ਸੀ ਕੋਈ ਜਲੰਧਰ ਤੇ ਮੇਰਾ ਕੋਈ ਫਰੈਂਡ ਸੀ, ਉਹ ਕਹਿੰਦੇ ਵੀ ਇੱਕ ਛੋਟਾ ਜਿਹਾ ਸੀਨ ਆ, ਤੂੰ ਕਰ ਦੇਂਗਾ? ਤੇ ਮੈਂ ਕਿਹਾ ਕੌਣ ਹੈ? ਕਹਿੰਦੇ ਜਿੰਮੀ ਸ਼ੇਰਗਿੱਲ ਤੇ neeru bajwa ਹੈ ਫਿਲਮ ਦੇ ਵਿੱਚ। ਮੈਂ ਕਿਹਾ ਮੈਂ ਹਾਂ ਪਹੁੰਚ ਜਾਊਂਗਾ, ਜੋ ਵੀ ਕਰਨਾ ਕਰ ਦੂੰਗਾ। ਸੋ ਮੈਂ ਉਹਨਾਂ ਨੂੰ ਪਹਿਲੀ ਵਾਰੀ ਦੇਖਿਆ, ਮੈਂ ਪਹਿਲੀ ਵਾਰੀ ਵੈਨਿਟੀ ਦੇਖੀ, ਮੇਰੇ ਲਈ ਇੱਕ ਸੁਪਨਾ ਸੀ ਉਹ। ਸੋ ਇਹਨਾਂ ਨੂੰ ਦੇਖ ਕੇ, ਇਹਨਾਂ ਦੇ ਨਾਲ ਮੈਂ ਪਹਿਲਾਂ ਸ਼ੇਅਰ ਕੀਤਾ ਜਿਹੜੀ ਸਕਰੀਨ ਆ, ਪਹਿਲਾ ਸੀਨ ਮੇਰਾ ਫਿਲਮਾਂ ਦੇ ਵਿੱਚ ਨੀਰੂ ਜੀ ਦੇ ਨਾਲ ਆ। ਸੋ ਮੇਰੇ ਲਈ ਲੱਕੀ ਵੀ ਨੇ ਇਹ ਤੇ ਇੰਸਪੀਰੇਸ਼ਨ ਵੀ ਨੇ ਕਿ ਮੈਨੂੰ ਫਿਲਮਾਂ 'ਚ ਆਉਣ ਦਾ ਮੌਕਾ ਵੀ ਮਿਲਿਆ ਤੇ ਮੈਨੂੰ ਇੰਸਪੀਰੇਸ਼ਨ ਵੀ ਮਿਲੀ ਕਿ ਮੈਂ ਫਿਲਮਾਂ ਕਰਨੀਆਂ, ਉਹ ਇਹਨਾਂ ਕਰਕੇ, ਨੀਰੂ ਜੀ ਕਰਕੇ।
ਬਹੁਤ ਹੀ ਵਧੀਆ। This such a great chemistry to have.